It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ ਬੋਲੀ ਹੌਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਤੁਸੀਂ ਮੈਨੂੰ ਅਕਸਰ ਹੀ ਪੁੱਛਦੇ ਰਹਿੰਦੇ ਹੋ ਕਿ ਆਪਾਂ IELTS ਤੋਂ ਬਿਨਾਂ ਹੋਰ ਕਿਹੜਾ ਟੈਸਟ ਦੇ ਕੇ ਕੈਨੇਡਾ ਜਾਂ ਕਿਸੇ ਹੋਰ ਦੇਸ਼ ਜਾ ਸਕਦੇ ਹਾਂ, ਅਸੀਂ ਪੀਆਰ ਲੈ ਸਕਦੇ ਹਾਂ ਜਾਂ ਸਟੱਡੀ ਵੀਜ਼ਾ ਕਿਵੇਂ ਲੈ ਸਕਦੇ ਹਾਂ। ਸੋ ਦੋਸਤੋ, ਆਪਣੇ ਨਾਲ ਅੱਜ ਖਾਸ ਤੌਰ ਤੇ ਮੌਜੂਦ ਨੇ S W I C S private limited Mohali ਦੇ managing director and founder engineer Jatinderpal Singh ji. ਸੋ ਆਪਾਂ ਉਹਨਾਂ ਨੂੰ ਪੂਰੇ ਵਿਸਤਾਰ ਵਿੱਚ ਗੱਲਬਾਤ ਕਰਾਂਗੇ ਤੇ ਇੱਕ ਨਵੇਂ ਟੈਸਟ ਬਾਰੇ ਜਾਣਾਂਗੇ ਜਿਹੜਾ ਤੁਸੀਂ IELTS ਦੀ ਜਗ੍ਹਾ ਤੇ ਦੇ ਸਕਦੇ ਹੋ। ਟੈਸਟ ਦਾ ਨਾਮ ਹੈ CELPIP। ਆਓ ਦੋਸਤੋ, ਆਪਾਂ ਮਿਲਦੇ ਹਾਂ ਇੰਜੀਨੀਅਰ ਜਤਿੰਦਰਪਾਲ ਸਿੰਘ ਜੀ ਨਾਲ ਤੇ ਜਾਣਦੇ ਹਾਂ ਉਹਨਾਂ ਤੋਂ ਆਪਾਂ ਇਸ ਟੈਸਟ ਬਾਰੇ। ਸਤਿ ਸ਼੍ਰੀ ਅਕਾਲ ਸਰ ਜੀ, ਸਾਡੇ ਸਟੂਡੀਓ ਵਿੱਚ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਸਾਨੂੰ ਇਸ CELPIP test ਬਾਰੇ ਦੱਸੋ, ਕਿਉਂਕਿ ਬਹੁਤ ਸਾਰੇ ਸਟੂਡੈਂਟ ਆ, ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਜਿਨ੍ਹਾਂ ਨੂੰ IELTS ਬਹੁਤ ਔਖਾ ਲੱਗਦਾ। ਉਹ ਕਹਿੰਦੇ ਵੀ IELTS ਕਲੀਅਰ ਨਹੀਂ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਇੰਡੀਆ ਵਿੱਚ ਕੀ ਹੋ ਗਿਆ ਜਾਂ ਪੰਜਾਬ ਵਿੱਚ ਆਪਾਂ ਕਹੀਏ ਕੀ ਹੋ ਗਿਆ ਕਿ ਲੋਕਾਂ ਦੇ ਰਾਈਟਿੰਗ ਦੇ ਵਿੱਚੋਂ ਬੈਂਡ ਨਹੀਂ ਆਉਂਦੇ ਜਾਂ ਉਹਨਾਂ ਦੇ ਰੀਡਿੰਗ ਵਿੱਚੋਂ ਰਹਿ ਜਾਂਦੇ ਆ। ਸੋ ਕੈਨੇਡਾ ਨੇ ਇੱਕ ਬਹੁਤ ਵਧੀਆ ਕੰਮ ਕੀਤਾ, ਜਿਵੇਂ CELPIP test ਨਵਾਂ ਪੇਸ਼ ਕੀਤਾ। ਤੁਸੀਂ ਸਰ ਇਹਦੇ ਬਾਰੇ ਦੱਸੋ ਕਿ ਇਹ ਟੈਸਟ ਕਿਸ ਤਰ੍ਹਾਂ ਦਾ ਟੈਸਟ ਆ, ਇਸ ਟੈਸਟ ਨੂੰ ਦੇਣ ਤੋਂ ਬਾਅਦ ਸਟੂਡੈਂਟ ਕੀ ਪੀਆਰ ਲਈ ਅਪਲਾਈ ਕਰ ਸਕਦੇ ਆ ਜਾਂ ਸਟੱਡੀ ਵੀਜ਼ਾ ਲਈ ਅਪਲਾਈ ਕਰ ਸਕਦੇ, ਕਿਹੜੇ ਕਿਹੜੇ ਦੇਸ਼ ਇਹਨੂੰ ਐਕਸੈਪਟ ਕਰਦੇ ਆ ਜੀ?
ਆ ਦੇਖੋ, ਮੈਂ ਪਹਿਲਾਂ ਤਾਂ ਕਲੀਅਰ ਕਰਾ ਦਾਂ ਜਿਹੜਾ ਤੁਹਾਡਾ, ਜੇ ਆਪਾਂ ਇੰਗਲਿਸ਼ ਦੇ ਐਗਜ਼ਾਮੀਨੇਸ਼ਨ ਦੀ ਗੱਲ ਕਰੀਏ, I E L T S ਆ ਗਿਆ, IELTS ਤੋਂ ਬਾਅਦ CELPIP ਲੈ ਲਓ, P T E ਲੈ ਲਓ, then C D I E L T S ਆ ਗਿਆ, ਕੰਪਿਊਟਰ ਡਿਲੀਵਰਡ IELTS ਆ ਗਿਆ।
ਹਾਂਜੀ ਹਾਂਜੀ
ਇਹ ਸਾਰੇ ਐਗਜ਼ਾਮੀਨੇਸ਼ਨ, ਇਹ ਸਾਰੇ ਇੰਗਲਿਸ਼ ਦੇ ਐਗਜ਼ਾਮੀਨੇਸ਼ਨ ਹੈ, ਜਿਨ੍ਹਾਂ ਦੇ ਵਿੱਚ ਚਾਰੇ test reading, writing, speaking, listening, ਇਹ ਅਸੈਸਮੈਂਟ ਹੁੰਦੀ ਆ।
ਹਾਂਜੀ ਹਾਂਜੀ
ਹੁਣ ਜੇ ਅਸੀਂ ਗੱਲ ਕਰੀਏ CELPIP, CELPIP totally computer based examination ਹੈਗਾ।
ਹਾਂਜੀ
ਇਹ ਪ੍ਰੈਜ਼ੈਂਟਲੀ ਕੈਨੇਡਾ ਗਵਰਨਮੈਂਟ ਦਾ ਐਗਜ਼ਾਮੀਨੇਸ਼ਨ ਹੈ। ਇਹ ਇਹ ਸਿਰਫ ਪੀਆਰ ਲਈ ਅਸੀਂ ਇੱਥੇ ਪ੍ਰੋਸੈਸ ਕਰ ਰਹੇ ਹਾਂ, ਕਿਉਂਕਿ ਅਦਰਵਾਈਜ਼ CELPIP ਜੇ ਕੈਨੇਡਾ ਦੇ ਵਿੱਚ ਦੇਖਿਆ ਜਾਵੇ ਤਾਂ ਸਟੂਡੈਂਟ ਵੀਜ਼ਾ ਦੇ ਵਿੱਚ ਵੀ ਐਕਸੈਪਟ ਹੁੰਦਾ ਹੈ, then ਇਹਦੇ ਚ ਪੀਆਰ ਦੇ ਕੇਸਿਸ ਵਿੱਚ ਵੀ ਐਕਸੈਪਟ ਹੁੰਦਾ।
ਪੀਆਰ ਲਈ ਹੋ ਗਿਆ ਜੀ,
ਬਟ ਕਿਉਂਕਿ ਇੰਡੀਆ ਦੇ ਵਿੱਚ ਹਜੇ CELPIP ਦੇ ਟੈਸਟ ਲੈਣ ਦੀ ਸਿਰਫ ਪਰਮਿਸ਼ਨ ਇਹਨਾਂ ਨੂੰ ਜਨਰਲ ਬੇਸ ਤੇ ਹੋਈ ਆ, ਇਸ ਕਰਕੇ ਹਾਂ, ਉਹ ਸਟੂਡੈਂਟ ਬੇਸ ਤੇ ਜਿਹੜੇ ਹੈਗੇ ਆ ਨਹੀਂ ਲੱਗ ਰਹੀ ਐਪਲੀਕੇਸ਼ਨ, ਉਹ ਸਿਰਫ ਪੀਆਰ ਦੇ ਕੇਸਿਸ ਨੂੰ ਲੱਗ ਰਹੀ ਆ।
ਜਨਰਲ ਬੇਸ ਤੇ ਜਿਵੇਂ ਆਪਣਾ। ਓਕੇ ਸਰ, ਇਸ ਟੈਸਟ ਨੂੰ ਆਪਾਂ ਕਲੀਅਰ ਕਰਨ ਤੋਂ ਬਾਅਦ ਮਤਲਬ P N P, federal skilled worker visa ਹੋ ਗਿਆ ਜਾਂ ਐਕਸਪ੍ਰੈਸ ਐਂਟਰੀ, ਇਹਦੇ ਲਈ ਅਪਲਾਈ ਕਰ ਸਕਦੇ ਹਾਂ ਆਪਾਂ?
ਹਾਂ ਹਾਂ, ਤੁਸੀਂ provincial nominee program except Quebec.
Okay, cubic.
ਹਾਂ, ਕਿਊਬਿਕ ਨੂੰ ਛੱਡ ਕੇ ਤੁਸੀਂ ਇਹਦੇ ਚ ਲਗਾ ਸਕਦੇ ਹੋ, ਫੈਡਰਲ ਸਕਿਲਡ ਵਰਕਰ ਲਾ ਸਕਦੇ ਹੋ ਤੁਸੀਂ, Express Entry, even entrepreneur category ਜਾਂ ਕੋਈ ਵੀ ਕੈਟਾਗਰੀ, ਪੀਆਰ ਦਾ ਕੋਈ ਵੀ ਕੇਸ ਹੈਗਾ, ਤੁਸੀਂ ਉਹਦੇ ਵਿੱਚ ਲਗਾ ਸਕਦੇ ਹੋ।
ਹਾਂਜੀ, ਓਕੇ ਸਰ, ਇੱਕ ਚੀਜ਼ ਹੋਰ ਵੀ, ਜਿਵੇਂ ਇਹ ਟੈਸਟ ਨਵਾਂ ਤਾਂ ਪੰਜਾਬ ਵਿੱਚ ਇਹਦੇ ਜਿਹੜੇ ਇੰਸਟੀਚਿਊਟ ਬਹੁਤ ਘੱਟ ਆ, ਕਿ ਤੁਸੀਂ ਆਪਣੇ ਸਵਿਕਸ ਪ੍ਰਾਈਵੇਟ ਲਿਮਟਿਡ ਮੋਹਾਲੀ ਤੇ ਕਰਵਾਉਂਦੇ ਹੋ ਇਹਦੀ ਤਿਆਰੀ?
ਨਹੀਂ, ਅਸੀਂ ਬਿਲਕੁਲ, ਅਸੀਂ ਇੱਥੇ S W I C S ਦੇ ਵਿੱਚ I E L T S ਦੀ ਤਿਆਰੀ ਕਰਾਉਂਦੇ ਹਾਂ, C D I E L T S I E L T S ਦੀ ਤਿਆਰੀ ਕਰਾਉਂਦੇ ਹਾਂ, then P T E ਦੀ ਤਿਆਰੀ ਕਰਾਉਂਦੇ ਹਾਂ, CELPIP ਦੀ ਵੀ ਤਿਆਰੀ ਕਰਾਉਂਦੇ ਹਾਂ।
ਅੱਛਾ ਜੀ, ਓਕੇ,
ਬੜੀ ਇੱਕ ਡੈਡੀਕੇਟਡ ਟੀਮ ਹੈਗੀ ਸਾਡੀ ਫੈਕਲਟੀਜ਼ ਦੀ, ਜਿਹੜੀ ਤਿਆਰ ਕੀਤੀ ਗਈ ਹੈ ਇਹਨਾਂ ਚਾਰਾਂ ਐਗਜ਼ਾਮੀਨੇਸ਼ਨਸ ਲਈ।
ਅੱਛਾ ਜੀ,
ਪਲੱਸ ਅਸੀਂ ਇਹਦੇ 'ਚ ਇੱਕ ਬੜੀ ਅੱਛੀ ਲੈਬ ਵੀ ਬਹੁਤ ਤਿਆਰ ਕੀਤੀਆਂ ਹੋਈਆਂ ਸਾਰੀਆਂ ਸਾਡੀਆਂ ਸਮਾਰਟ ਕਲਾਸ ਟੈਕਨੋਲੋਜੀ ਲੈਬਸ ਹੈਗੀਆਂ ਜਿੰਨੀਆਂ ਕੰਪਿਊਟਰ, ਉਹਨਾਂ ਦੇ ਨਾਲ ਅਸੀਂ ਇਕੱਲਾ।
ਅੱਛਾ ਜੀ। ਓਕੇ ਸਰ, ਇਸ ਵਕਤ ਤੁਹਾਡੇ ਕੋਲ ਕਿੰਨੇ ਕੁ ਬੱਚੇ ਆ CELPIP test ਲਈ?
ਦੇਖੋ, ਇੱਕ ਬੈਚ ਇਹਦਾ ਚੱਲ ਰਿਹਾ ਹੈਗਾ ਤੇ ਕੋਰਸ ਮਟੀਰੀਅਲ ਵਗੈਰਾ ਲੈ ਲੈ।
ਓਕੇ। ਕੁਝ ਬੱਚਿਆਂ ਦੇ ਰਿਜ਼ਲਟ ਵੀ ਆਏ ਆ ਹਜੇ ਤੱਕ?
ਨਹੀਂ, ਹਾਲੇ ਨਹੀਂ ਆਏਗਾ, ਹਜੇ ਤੇ ਇਹਦੀ ਤਿਆਰੀ ਸ਼ੁਰੂ ਹੋ ਰਹੀ, ਕਿਉਂਕਿ ਅਜੇ ਤਾਂ ਇਹਦੀ ਲੈਬ ਵਗੈਰਾ ਤਿਆਰ ਕਰਕੇ ਹਟੇ ਆ।
ਅੱਛਾ ਜੀ। ਹਾਂਜੀ।
CELPIP ਦੀ ਹਜੇ ਕੋਈ ਤਿਆਰੀ ਨਹੀਂ ਹੋਈ, ਹਜੇ ਸਟੂਡੈਂਟ ਥੋੜ੍ਹੇ ਥੋੜ੍ਹੇ ਆ ਰਹੇ ਆ ਕਿਉਂਕਿ
ਸੋ ਦੋਸਤੋ, ਤੁਹਾਡਾ ਇੱਕ ਕੁਐਸਚਨ ਸੀ ਕਿ CELPIP test ਦੀ ਅਸੀਂ ਕਿੱਥੋਂ ਤਿਆਰੀ ਕਰੀਏ। ਸੋ ਆਪਣੇ ਕੋਲੇ ਸਰ ਇੰਜੀਨੀਅਰ ਜਤਿੰਦਰਪਾਲ ਜੀ ਪਹੁੰਚੇ ਆ ਇੱਥੇ, ਉਹਨਾਂ ਨੇ ਬਹੁਤ ਵਧੀਆ ਦੱਸ ਰਹੇ ਆ ਆਪਾਂ ਨੂੰ।
ਤੁਸੀਂ
ਇਹਨਾਂ ਦੇ S W I C S Mohali ਵਿਖੇ ਇਸ ਦਾ ਇੰਸਟੀਚਿਊਟ ਹੈਗਾ। ਸੋ ਸਰ, ਮੈਂ ਸੌਰੀ ਤੁਹਾਨੂੰ ਵਿੱਚ ਰੋਕ ਰਿਹਾ, ਤੇ ਆਪਾਂ ਤੁਸੀਂ ਜੋ ਵੀ ਤੁਹਾਡੀ ਕੁਐਰੀ ਸੀ, ਮੈਨੂੰ ਲੱਗਦਾ ਉਹ ਕਲੀਅਰ ਹੋ ਗਈ ਹੋਣੀ ਆ।
ਨਹੀਂ, ਬਿਲਕੁਲ, ਹਾਂ ਹਾਂ।
ਤੇ ਇੱਥੇ ਕੰਟੈਕਟ ਨੰਬਰ ਦਿੱਤਾ S W I C S Mohali ਦਾ, ਤੁਸੀਂ ਇੱਥੇ ਕਾਲ ਕਰਕੇ ਬਕਾਇਦਾ ਪੁੱਛ ਸਕਦੇ ਹੋ, ਤੁਸੀਂ ਡੈਮੋ ਕਲਾਸਿਸ ਲਾ ਸਕਦੇ ਹੋ। ਬਹੁਤ ਹੀ ਵਧੀਆ ਇੰਸਟੀਚਿਊਟ ਆ। ਕਾਫੀ ਬੱਚਿਆਂ ਨਾਲ ਮੇਰੀ ਅੱਜ ਵੀ ਗੱਲਬਾਤ ਹੋਈ ਸੀ, ਉਹ ਦੱਸ ਰਹੇ ਸੀ ਕਿ ਬਹੁਤ ਵਧੀਆ ਤਿਆਰੀ ਕਰਵਾ ਰਹੇ ਆ। ਸੋ ਸਰ, ਤੁਸੀਂ ਹੁਣ ਫਿਰ ਇੱਕ ਵਾਰੀ ਜਾਣਕਾਰੀ ਦਿਓ ਜੀ।
ਦੇਖੋ, CELPIP ਦੇ ਜੇ ਤੁਸੀਂ ਤਿਆਰੀ ਕਰਾਉਣੀ ਹੈ ਤਾਂ ਤੁਹਾਡੀ ਪਹਿਲਾਂ ਤਾਂ ਕੰਪਿਊਟਰ ਨੌਲੇਜ ਅੱਛੀ ਹੋਣੀ ਚਾਹੀਦੀ ਹੈ, ਕੰਪਿਊਟਰ ਸਪੀਡ ਅੱਛੀ ਹੋਣੀ ਚਾਹੀਦੀ ਹੈ, ਟਾਈਪਿੰਗ ਸਪੀਡ ਅੱਛੀ ਹੋਣੀ ਚਾਹੀਦੀ ਹੈ, ਤਾਂ ਕਿ ਤੁਹਾਨੂੰ ਉਹਦੀ ਨੌਲੇਜ ਹੋਵੇ।
ਹਾਂਜੀ। ਟਾਈਪਿੰਗ ਸਪੀਡ ਆ ਨਾ, ਟਾਈਪਿੰਗ।
ਇੱਕ ਕਈ ਅੱਜ ਕੱਲ੍ਹ ਜਿਹੜੇ ਬੱਚੇ ਮੈਂ ਵੇਖਿਆ ਜ਼ਿਆਦਾ ਫੇਸਬੁੱਕ ਜਾਂ WhatsApp ਯੂਜ਼ ਕਰਦੇ, ਸ਼ਾਰਟ ਫਾਰਮ ਬਹੁਤ ਯੂਜ਼ ਕਰਦੇ ਆ।
ਹਾਂਜੀ। ਉਹ ਸ਼ਾਰਟ ਫਾਰਮ ਬਹੁਤ ਯੂਜ਼ ਕਰਦੇ ਆ। ਹਾਂਜੀ ਹਾਂਜੀ।
ਇਹੀ ਇੱਕ ਰੀਜ਼ਨ ਹੈ, ਜਿਵੇਂ ਤੁਸੀਂ ਹੁਣ ਛੋਟੀ ਗੱਲ ਕੀਤੀ ਹੈ ਰਾਈਟਿੰਗ ਦੀ, ਇਹ ਬਹੁਤ ਘੱਟਦੇ ਆ।
ਹਾਂਜੀ।
ਰਾਈਟਿੰਗ ਦਾ ਰੀਜ਼ਨ ਇਹ ਨਹੀਂ ਹੈ ਕੋਈ ਇੰਟੈਂਸ਼ਨਲੀ ਕੋਈ ਆਰਗੇਨਾਈਜੇਸ਼ਨ ਤੁਹਾਨੂੰ ਦੇ ਰਹੇ ਆ, ਉਹਦਾ ਰੀਜ਼ਨ ਇਹ ਹੈ ਕਿ ਸਾਡੀ ਹੈਬਿਟ ਖਰਾਬ ਹੋ ਚੁੱਕੀ ਆ।
ਹਾਂਜੀ ਹਾਂਜੀ, ਘੱਟ ਦਿੰਦੇ ਆ। ਬਿਲਕੁਲ ਜੀ।
ਸਾਨੂੰ ਪਹਿਲਾਂ ਤਾਂ ਆਪਣੀ ਹੈਬਿਟ ਸੁਧਾਰਨ ਦੀ ਜ਼ਰੂਰਤ ਆ।
ਕਿਉਂਕਿ ਆਪਾਂ ਦੇਖਦੇ ਹਾਂ ਕਿ ਆਪਾਂ ਆਮ ਹੀ ਜਦੋਂ ਫੋਨ ਤੇ ਟਾਈਪ ਕਰਦੇ ਹਾਂ, ਆਪਾਂ ਪਲੀਜ਼ ਨੂੰ ਪੀ ਐਲ ਜ਼ੈਡ ਲਿਖਦੇ ਨੇ, ਤਾਂ ਕਾਫੀ ਬੱਚਿਆਂ ਨੂੰ ਰਾਈਟਿੰਗ ਵਿੱਚ ਲਿਖਣ ਦੀ ਵੀ ਉਹ ਆਦਤ ਹੈਗੀ ਆ ਜੀ।
ਤੁਸੀਂ ਛੋਟੀ ਤੁਸੀਂ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਦੱਸਦਾ, ਇੱਕ ਅੱਜ ਦੀ ਡੇਟ 'ਚ ਅਸੀਂ ਸਾਡੇ ਵੇਲੇ ਤਾਂ ਮੈਂ ਤਾਂ ਨਿਊਜ਼ਪੇਪਰ ਬਹੁਤ ਪੜ੍ਹਦਾ, ਹੁਣ ਵੀ ਬਹੁਤ ਪੜ੍ਹਦਾ, ਪਰ ਹੁਣ ਬੱਚਿਆਂ ਨੂੰ ਕਿਸੇ ਨੂੰ ਵੀ ਮੇਰੇ ਕੋਲੇ ਬਹੁਤ ਕਾਉਂਸਲਿੰਗ ਕਰਦਾ ਮੈਂ, ਬੱਚਿਆਂ ਦੀ ਮੇਰੇ ਕੋਲੇ ਆਉਂਦੇ ਆ ਡੇਲੀ, ਮੈਂ ਪੁੱਛਦਾ ਲਈ ਤੁਸੀਂ ਨਿਊਜ਼ਪੇਪਰ ਕਿੰਨਾ ਪੜ੍ਹਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਕਹਿੰਦਾ ਜੀ ਅਸੀਂ ਤਾਂ ਕਦੇ ਪੜ੍ਹਦੇ ਨਹੀਂ, ਜੇ ਕੋਈ ਕਹਿੰਦਾ ਪੜ੍ਹਦੇ ਤਾਂ ਆਨਲਾਈਨ ਪੜ੍ਹਦੇ ਆ।
ਸਰ, ਜੇ ਉਹ ਆਂਦੇ ਵੀ ਨਿਊਜ਼ਪੇਪਰ ਸਾਨੂੰ ਪੜ੍ਹਨਾ ਨਹੀਂ ਆਉਂਦਾ ਗਾ, ਇੰਗਲਿਸ਼ ਨਿਊਜ਼ਪੇਪਰ ਪੜ੍ਹਨਾ ਵੀ ਥੋੜ੍ਹਾ ਜਿਹਾ ਬੰਦਾ ਜੇ ਦੋ ਤਿੰਨ ਮਹੀਨੇ ਮਿਹਨਤ ਕਰਦਾ ਆ ਜਾਂਦਾ ਉਹਨੂੰ।
ਹਾਂ, ਜੇ ਤੁਸੀਂ ਨਿਊਜ਼ਪੇਪਰ ਦੇ ਵਿੱਚ ਤੁਹਾਨੂੰ ਨਾ ਨਿਊਜ਼ਪੇਪਰ, ਇਹ ਹੁਣ ਮੈਂ ਇੱਕ ਗੱਲ ਤਾਂ ਦੱਸਦਾ, ਮੈਂ ਇੰਜੀਨੀਅਰਿੰਗ ਗ੍ਰੈਜੂਏਟ ਹੈਗਾ ਸੀਗਾ ਤੇ ਮੈਨੂੰ ਇੰਜੀਨੀਅਰਿੰਗ ਨੌਲੇਜ ਸਾਰੀ ਹੈਗੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਮੇਰੇ ਕੋਲੇ ਇੰਜੀਨੀਅਰਿੰਗ ਦੀ ਬੁੱਕਸ ਚੱਕ ਕੇ ਛੱਡ ਕੇ ਮੇਰੇ ਕੋਲ ਕੋਈ ਮੈਡੀਕਲ ਦੀ ਬੁੱਕ ਰੱਖ ਦਿੱਤੀ ਜਾਵੇ ਤਾਂ ਮੈਨੂੰ ਕਾਫੀ ਵਰਡ ਉਹਨਾਂ ਦੇ ਪ੍ਰੋਨਾਂਸ ਵੀ ਨਹੀਂ ਹੋਣਗੇ।
ਹਾਂਜੀ।
ਉਹਦਾ ਰੀਜ਼ਨ ਇਹ ਹੈ ਕਿ ਮੈਂ ਉਸ ਲਾਈਨ ਲਈ, ਉਸ ਟੌਪਿਕ ਲਈ ਫੈਮਿਲੀਅਰ ਨਹੀਂ ਆ।
ਅੱਛਾ ਜੀ।
ਬਟ ਜਿਹੜਾ ਇੱਕ ਜੇ ਮੇਰੇ ਕੋਲ ਕੋਈ ਹੋਰ ਟੌਪਿਕ ਆ ਜਾਏ, ਉਹਦੇ ਵੀ ਨਹੀਂ ਹੋਣਗੇ।
ਹਾਂਜੀ ਹਾਂਜੀ, ਬਿਲਕੁਲ ਜੀ।
ਔਨ That ground ਇਹਦਾ ਮਤਲਬ ਇਹ ਨਹੀਂ ਮੇਰੀ ਇੰਗਲਿਸ਼ ਵੀਕ ਆ, ਇਹਦਾ ਮਤਲਬ ਇਹ ਕਿ ਮੈਂ ਉਸ ਚੀਜ਼ਾਂ ਨੂੰ ਟੱਚ ਨਹੀਂ ਕਰ ਰਿਹਾ।
ਹਾਂਜੀ। ਹਾਂਜੀ ਹਾਂਜੀ।
ਹੁਣ ਇੱਕ I E L T S the exam ਜਦੋਂ ਹੁੰਦਾ ਹੈ, ਜਿਹੜਾ ਐਗਜ਼ਾਮੀਨੇਸ਼ਨ ਸੈੱਟ ਕਰਦਾ ਐਗਜ਼ਾਮ, ਉਹ ਕਿਤੋਂ ਵੀ ਕੋਈ ਵੀ ਟੌਪਿਕ ਪਾ ਦਿੰਦਾ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ।
ਕਈਆਂ ਦਾ ਤਾਂ ਲਾਈਕ ਹੁੰਦਾ, ਕਈਆਂ ਦਾ ਡਿਸਲਾਈਕ ਹੁੰਦਾ, ਨਹੀਂ ਹੁੰਦਾ।
ਸਰ, ਮੈਂ ਇੱਥੇ ਹਾਂਜੀ ਹਾਂਜੀ।
ਸੋ ਇੱਕ ਨਿਊਜ਼ਪੇਪਰ ਸਾਰੀ ਹੀ ਲੈਂਗੁਏਜ ਨੂੰ ਕਵਰ ਕਰ ਰਿਹਾ, ਹਰ ਟੌਪਿਕ ਨੂੰ ਕਵਰ।
ਬਿਲਕੁਲ ਜੀ, ਨਿਊਜ਼ਪੇਪਰ ਪੜ੍ਹਨਾ ਤਾਂ ਵਾਕਈ ਜ਼ਰੂਰੀ ਆ, ਪਰ ਬੱਚਿਆਂ ਦੀ ਥੋੜ੍ਹੀ ਆਦਤ ਹੋ ਚੁੱਕੀ ਉਹ ਨਿਊਜ਼ਪੇਪਰ ਪੜ੍ਹਨ ਜਦੋਂ ਕਾਫੀ ਬੰਦੇ ਨਾਲ ਸਾਡੀ ਗੱਲ ਵੀ ਹੁੰਦੀ, ਉਹ ਕਹਿੰਦੇ ਯਾਰ ਨਿਊਜ਼ਪੇਪਰ ਪੜ੍ਹੀਏ ਕੀ ਸਮਝ ਨਹੀਂ ਆਉਂਦੀ, ਵਕੈਬ ਬਹੁਤ ਡਿਫੀਕਲਟ ਹੁੰਦੀ ਹੈ ਇਹਦੀ।
ਨਿਊਜ਼ਪੇਪਰ ਬਹੁਤ ਜ਼ਰੂਰੀ ਹੈ। ਦੇਖੋ, ਜੇ ਜੇ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਪੇਰੈਂਟਸ ਦਾ ਇੰਨਾ ਪੈਸਾ ਲਵਾ ਰਹੇ ਹੋ ਤੇ ਤੁਸੀਂ ਕੈਰੀਅਰ ਕੌਨਸ਼ੀਅਸ ਹੈ ਨਹੀਂ ਹੈ, ਸਿਰਫ ਬਾਹਰ ਜਾਣ ਦੀ ਆਪਸ਼ਨ ਹੈ, ਤਾਂ ਫਿਰ ਤਾਂ ਅਲੱਗ ਗੱਲ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਬਟ ਜਿਹੜਾ ਬੱਚਾ ਕੈਰੀਅਰ ਕੌਨਸ਼ੀਅਸ ਹੈਗਾ, ਮੈਂ ਉਹਨੂੰ ਜ਼ਰੂਰ ਕਹੂੰਗਾ ਲੈ ਵੀ I E L T S ਵੀ ਕੋਈ ਨਾ ਟਫ ਐਗਜ਼ਾਮ ਨਹੀਂ ਹੈ, CELPIP ਲੈ ਸਕਦੇ ਹੋ। P T E ਜੇ ਆਸਟ੍ਰੇਲੀਆ ਲਈ ਜਾਣਾ ਚਾਹੁੰਦੇ ਹੋ, ਲੈ ਸਕਦੇ ਹੋ, ਨਹੀਂ ਤਾਂ C D IELTS ਆ ਗਿਆ।
ਸਰ, ਤੁਸੀਂ ਇੱਕ ਗੱਲ ਹੁਣ ਕਹੀ ਹੈ ਕਿ IELTS ਵੀ ਨਹੀਂ ਔਖਾ, CELPIP ਨਹੀਂ। ਜੇ ਆਪਾਂ ਤੁਹਾਡੇ ਤੋਂ ਪੁੱਛੀਏ ਕਿ CELPIP test ਤੇ IELTS ਵਿੱਚੋਂ ਤੁਸੀਂ ਕਿਹਨੂੰ ਸੌਖਾ ਮੰਨਦੇ ਹੋ, ਤਾਂ ਤੁਸੀਂ ਕੀ ਕਹੋਗੇ ਜੀ?
ਦੇਖੋ, ਮੈਂ ਤੇ ਜੇ ਤੁਹਾਨੂੰ ਇੰਗਲਿਸ਼ ਆਉਂਦੀ, ਦੋਨੇ ਈਜ਼ੀ ਆ।
ਅੱਛਾ, ਨਹੀਂ ਫਿਰ ਵੀ ਤੁਸੀਂ ਇੱਕ ਡਿਸੀਜਨ ਦੇਣਾ ਹੋਵੇ ਜੇ ਸਾਡੇ ਸਟੂਡੈਂਟ ਇਹ ਜਾਣਨਾ ਚਾਹਣਗੇ।
ਹਾਂ, ਕਿਉਂਕਿ ਜੇ ਦੋਨਾਂ ਦੇ ਵਿੱਚ ਹੀ ਬੇਸਿਕ ਗ੍ਰਾਮਰਸ ਨੂੰ ਚੈੱਕ ਕੀਤਾ ਜਾਂਦਾ ਹੈਗਾ, ਤੁਹਾਡੀ ਰੀਡਿੰਗ ਐਬਿਲਿਟੀ ਨੂੰ, ਤੁਹਾਡੀ ਰਾਈਟਿੰਗ ਐਬਿਲਿਟੀ ਨੂੰ, ਤੁਹਾਡੀ ਲਿਸਨਿੰਗ ਐਬਿਲਿਟੀ ਨੂੰ, ਤਾਂ ਇਨਫੈਕਟ ਤੁਹਾਡੀ ਸਪੀਕਿੰਗ ਐਬਿਲਿਟੀ ਨੂੰ ਚੈੱਕ ਕੀਤਾ ਜਾਂਦਾ।
ਹਾਂਜੀ ਹਾਂਜੀ
ਇਹ ਤੇ ਇੱਕ ਸੋਚ ਹੈ ਵੀ ਜੇ ਕੋਈ IELTS CELPIP ਦਾ ਇੰਸਟੀਚਿਊਟ ਖੋਲ ਕੇ ਬੈਠਾ ਹੋਊਗਾ, CELPIP ਈਜ਼ੀ ਆ, ਬਟ ਮੈਂ ਤੇ ਚਾਰੇ ਹੀ ਕਰਾ ਰਿਹਾ।
ਹਾਂਜੀ ਹਾਂਜੀ ਨਹੀਂ, ਬਾਕੀ ਸਰ ਇੱਕ ਚੀਜ਼ ਤਾਂ ਹੈ ਜੀ।
ਦੇਖੋ, ਅਸੀਂ ਤਾਂ ਸਾਡੇ ਕੋਲ ਚਾਰਾਂ ਦੇ ਸਟੂਡੈਂਟ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਸਾਡੇ ਕੋਲ P T E ਦੇ ਸਟੂਡੈਂਟ ਵੀ ਹੈਗੇ ਆ, ਸਾਡੇ ਕੋਲ CELPIP ਦੇ ਸਟੂਡੈਂਟ ਵੀ, ਸਾਡੇ ਕੋਲ C D IELTS ਦੇ ਸਟੂਡੈਂਟ ਵੀ ਆ, ਸਾਡੇ ਕੋਲ IELTS ਦੇ ਵੀ ਆ।
ਹਾਂਜੀ ਓਕੇ
ਹੁਣ ਕਈਆਂ ਬੰਦਿਆਂ ਦੀ ਟਾਈਪਿੰਗ ਸਪੀਡ ਅੱਛੀ ਨਹੀਂ ਆ ਤੇ ਮੈਂ ਉਹਨੂੰ CELPIP ਕਿਵੇਂ ਕਰਾ ਸਕਦਾ?
ਹਾਂਜੀ ਹਾਂਜੀ ਹਾਂ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਉਹ ਉਸ 'ਚ ਹੀ ਮਾਰ ਖਾ ਜਾਏਗਾ ਜੇ ਤੁਹਾਡੀ ਛਿਆਲੀ।
ਪਰ ਸਰ, ਕਾਫੀ ਲੋਕ ਇਹ ਸੋਚਦੇ ਵੀ ਜਿਹੜੇ IELTS ਵਾਲੇ ਅੱਜ ਕੱਲ੍ਹ ਬੈਂਡ ਨਹੀਂ ਦਿੰਦੇ, ਇਹ ਕਾਫੀ ਇੱਕ ਨਵੀਂ ਗੱਲ ਬਣੀ ਵੀ ਹੈ ਪੰਜਾਬ ਦੇ ਵਿੱਚ।
ਇਹ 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 ਨਾ ਇਹ ਇੱਕ ਇੰਟੈਂਸ਼ਨ, ਇਹ ਇੱਕ ਆਪਾਂ ਕੀ ਕਹਿੰਦੇ ਆ ਜਿਸ ਨੂੰ ਮਿਸਗਾਈਡ ਕੀਤਾ ਜਾ ਰਿਹਾ, ਮਿਸਗਾਈਡ ਕੀਤਾ ਜਾ ਰਿਹਾ ਜਾਂ ਇੱਕ ਹਊਆ ਬਣਾਇਆ ਜਾਵੇ।
ਅਵੇਅਰਨੈਸ ਦੀ ਮਿਸਗਾਈਡ ਹੋ ਗਿਆ ਜਮਾਂ।
ਪੰਜਾਬ ਦੇ ਵਿੱਚ ਸਭ ਤੋਂ ਵੱਡੀ ਗੱਲ, ਮੈਂ ਤਾਂ ਇੱਕ ਗੱਲ ਇਹ ਬੜੀ ਹੈਰਾਨ ਹੁੰਦਾ ਕਿ ਇੱਕ I E L T S ਦੀ ਸਭ ਤੋਂ ਵੱਡੀ ਡਿਗਰੀ ਮੰਨੀ ਜਾਂਦੀ ਆ, ਜਿਹੜੀ ਕਿ ਜੇ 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 ਈਵਨ ਮੈਂ ਹੁਣ ਅਜੀਤ ਜਗਬਾਣੀ ਨਿਊਜ਼ਪੇਪਰ ਵੀ ਦੇਖਾਂ, ਉਹਦੇ 'ਚ ਵੀ ਆਇਲ ਰਿਸ਼ਤਿਆਂ ਵਾਲੇ ਆਏ ਹੁੰਦੇ ਤਾਂ ਉਹ ਵੀ ਕਹਿੰਦੇ ਜੀ ਸਾਨੂੰ IELTS ਵਾਲੀ ਕੁੜੀ ਚਾਹੀਦੀ, ਸਾਨੂੰ IELTS ਵਾਲਾ ਮੁੰਡਾ ਚਾਹੀਦਾ।
ਬਿਲਕੁਲ ਸਹੀ ਗੱਲ ਹੈ ਜੀ। ਇੰਗਲਿਸ਼ ਨੂੰ ਲੋਕ ਮੰਨਦੇ ਆ ਵੀ ਇੰਗਲਿਸ਼ ਕਿਆ ਬਾਤ ਹੈ, ਕੋਈ ਬੋਲਦਾ ਦੇਖ ਲੈਣ ਤਾਂ। ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ, ਇਹੀ ਚੱਲਦਾ ਜੀ।
ਇਹ ਬੜਾ ਗਲਤ ਹੈ ਇਹ ਸੋਚ।
ਹਾਂਜੀ ਹਾਂਜੀ
ਤੇ ਇੰਗਲਿਸ਼ ਨੂੰ ਤੁਸੀਂ ਜੇ ਇੰਪਰੂਵ ਕਰੋਗੇ ਤਾਂ ਤੁਹਾਡੀ IELTS, CELPIP, ਹਾਂ ਨਹੀਂ, ਜੇ ਤੁਸੀਂ ਇੰਗਲਿਸ਼ ਇੰਪਰੂਵ ਕਰੋ, ਤੁਸੀਂ IELTS ਦੇ ਪਿੱਛੇ ਨਾ ਦੌੜੋ, ਤੁਸੀਂ CELPIP ਦੇ ਪਿੱਛੇ ਨਾ ਦੌੜੋ, ਤੁਸੀਂ P T E ਦੇ ਪਿੱਛੇ ਨਾ ਜਾਓ, ਤੁਸੀਂ ਇਨਫੈਕਟ ਉਹਦੇ C D IELTS ਦੇ ਪਿੱਛੇ ਨਾ ਜਾਓ, ਤੁਸੀਂ ਇੰਗਲਿਸ਼ ਇੰਪਰੂਵ ਕਰਨੀ ਚਾਹੀਦੀ ਨਾ ਬੱਚੇ ਨੂੰ, ਉਹ ਕਿਵੇਂ ਹੋਏਗੀ?
ਬਾਕੀ ਸਰ ਇਹ ਗੱਲ ਹੈ ਵੀ ਜਿਹਦੀ typing speed ਵਧੀਆ ਉਹ ਕਰ ਸਕਦਾ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਸਰ ਤੁਸੀਂ ਹੁਣ ਹਾਂਜੀ ਬਿਲਕੁਲ ਸਰ, ਅਸੀਂ ਨਾ ਤੁਹਾਡੇ ਤੋਂ ਜਲਦੀ ਜਲਦੀ ਇੱਕ ਕੁਐਸਚਨ ਪੁੱਛਣਾ ਚਾਹਾਂਗੇ ਕਿਉਂਕਿ ਟਾਈਮ ਹੁਣ ਇਜਾਜ਼ਤ ਨਹੀਂ ਦਿੰਦਾਗਾ, ਕਿ ਜਿਹੜਾ ਵੀ ਇਹ ਟੈਸਟ ਆ CELPIP, ਇਹ ਕਿਹੜੇ ਕਿਹੜੇ ਦੇਸ਼ ਇਹਨੂੰ ਇਸ ਵਕਤ ਐਕਸੈਪਟ ਕਰ ਰਹੇ ਆ?
ਇੰਗਲਿਸ਼ ਇੰਪਰੂਵ। ਹਾਂ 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 ਦੇਖੋ, ਇਹ ਕੈਨੇਡਾ ਗਵਰਨਮੈਂਟ ਦਾ ਹੀ ਐਗਜ਼ਾਮੀਨੇਸ਼ਨ ਹੈਗਾ ਤੇ ਇਹਨੂੰ ਪ੍ਰੈਜ਼ੈਂਟਲੀ ਹਜੇ ਕੈਨੇਡਾ ਹੀ ਐਕਸੈਪਟ ਕਰ ਰਿਹਾ, ਹੋਰ ਕੋਈ ਐਸਾ ਕੰਟਰੀ ਨਹੀਂ ਜਿਹੜਾ ਇਹਨੂੰ ਐਕਸੈਪਟ ਕਰ ਰਿਹਾ।
ਅੱਛਾ ਜੀ, ਠੀਕ ਹੈ ਜੀ,
ਇਨਫੈਕਟ ਇਹ ਕਿਊਬਿਕ ਦੇ ਵਿੱਚ ਵੀ ਹਜੇ ਇਹਦੀ ਐਕਸੈਪਟੈਂਸ ਨਹੀਂ ਹੈਗੀ।
ਓਕੇ,
ਤਾਂ ਇਸ ਕਰਕੇ ਇਹਦੇ ਉੱਤੇ ਜੇ ਸਟੂਡੈਂਟ ਵੀਜ਼ਾ ਦੇ ਲਈ ਬੱਚੇ ਸੋਚ ਰਹੇ ਤਾਂ ਹਜੇ ਗਲਤ ਹੈ, ਕਿਉਂਕਿ ਹਜੇ ਇਹ ਪਰਮਿਸ਼ਨ ਆਈ ਨਹੀਂ ਹੈ ਪੈਰਾਗਨ ਐਗਜ਼ਾਮੀਨੇਸ਼ਨ ਨੂੰ ਕਿ ਉਹ ਇੰਡੀਆ ਦੇ ਵਿੱਚ ਸਟੂਡੈਂਟ ਵੀਜ਼ਾ ਦਾ ਵੀ ਐਗਜ਼ਾਮੀਨੇਸ਼ਨਸ ਲੈ ਸਕਦੇ ਆ।
ਅੱਛਾ ਜੀ, ਓਕੇ,
ਹਾਂ, ਜਦੋਂ ਇਹਨਾਂ ਦੇ ਆ ਗਏ ਤਾਂ ਉਦੋਂ ਸਟੂਡੈਂਟ CELPIP ਦੇ ਟੈਸਟ ਵੀ ਦੇ ਸਕਦੇ ਆ।
ਠੀਕ ਹੈ ਜੀ। ਸੋ ਸਰ ਇੰਜੀਨੀਅਰ ਜਤਿੰਦਰਪਾਲ ਸਿੰਘ ਜੀ ਨੇ ਸਾਡੇ ਨਾਲ ਬਹੁਤ ਹੀ ਵਧੀਆ ਗੱਲਬਾਤ ਕੀਤੀ, ਕਾਫੀ ਗੱਲਾਂ ਸਾਨੂੰ ਜਿਹੜੀਆਂ ਨਹੀਂ ਪਤਾ ਸੀ ਉਹਨਾਂ ਨੇ ਉਹ ਦੱਸੀਆਂ। ਸੋ ਇਹਨਾਂ ਦੇ ਅਕੋਰਡਿੰਗ ਕਿ IELTS ਵੀ ਸੌਖਾ ਤੇ CELPIP test ਵੀ ਸੌਖਾ, ਬਟ ਤੁਹਾਡੀ ਇੰਗਲਿਸ਼ ਵਧੀਆ ਹੋਣੀ ਚਾਹੀਦੀ ਹੈ, ਥੋੜਾ ਜਿਹਾ ਆਪਣੀ ਸਕਿੱਲਸ ਤੇ ਵਰਕ ਕਰੋ। ਸਰ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ। ਸੋ ਦੋਸਤੋ, ਜੇਕਰ ਤੁਸੀਂ ਇਸ ਟੈਸਟ ਦੀ ਤਿਆਰੀ ਕਰਨਾ ਚਾਹੁੰਦੇ ਹੋ CELPIP test ਦੀ, ਜੇ ਤੁਸੀਂ IELTS ਟੈਸਟ ਦੇ ਕੇ ਕਾਫੀ ਵਾਰ ਥੱਕ ਚੁੱਕੇ ਹੋ ਤੇ ਤੁਸੀਂ ਇੱਕ ਨਵਾਂ ਟੈਸਟ ਟਰਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਜ਼ਰੂਰ CELPIP ਟਰਾਈ ਕਰ ਸਕਦੇ ਹੋ। ਜੇਕਰ ਤੁਸੀਂ ਇਸ ਟੈਸਟ ਦੀਆਂ ਕਲਾਸਿਸ ਜੁਆਇਨ ਕਰਨਾ ਚਾਹੁੰਦੇ ਹੋ ਤਾਂ CELPIP test ਲਈ ਤੁਸੀਂ swics Mohali S W I C S Mohali ਤੇ ਜੁਆਇਨ ਕਰ ਸਕਦੇ ਹੋ, ਡੈਮੋ ਕਲਾਸਿਸ ਲਾ ਕੇ ਦੇਖ ਸਕਦੇ ਹੋ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜਰੂਰ ਸ਼ੇਅਰ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਬਾਕੀ ਜੇਕਰ ਤੁਹਾਡੇ ਦਿਲ ਵਿੱਚ ਕੋਈ ਵੀ ਸਵਾਲ ਆ ਤਾਂ ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਡਾ ਜਲਦੀ ਜਲਦੀ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ।
ਜੋ ਵੀ ਜਾਣਕਾਰੀ ਸਾਰੇ ਇੰਜੀਨੀਅਰ ਜਤਿੰਦਰਪਾਲ ਸਿੰਘ ਜੀ ਨੇ ਦਿੱਤੀ, ਮੈਨੂੰ ਲੱਗਦਾ ਤੁਹਾਨੂੰ ਉਹ ਜ਼ਰੂਰ ਪਸੰਦ ਆਈ ਹੋਊਗੀ। ਸੋ ਦੋਸਤੋ, ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਇਸ ਟੈਸਟ ਬਾਰੇ ਜਾਣ ਸਕਣ। ਤੇ ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਤੇ ਜੇਕਰ ਦੋਸਤੋ ਤੁਸੀਂ ਆਪਣਾ ਚੈਨਲ Bolly Holly Baba ਜੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੰਨੇ ਸ਼ਬਦਾਂ ਨਾਲ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।